ਦੋਸਤੋ, ruh_de_alfaz programme ਦੇ ਵਿੱਚ ਅੱਜ ਇੱਕ ਵਿਸ਼ੇਸ਼ ਕਿਤਾਬ ਤੇ ਗੱਲ ਕਰਾਂਗੇ, ਜਿਸ ਕਿਤਾਬ ਦਾ ਨਾਮ ਹੈ ਲੂਣੀ ਧਰਤੀ ਤੇ ਅਮਿੱਟ ਪੈੜਾਂ। ਦਰਸ਼ਨ ਦੁਸਾਂਝ ਦੀ ਇਹ ਕਿਤਾਬ ਲਿਖੀ ਹੋਈ ਹੈ। 112 ਪੰਨਿਆਂ ਦੀ ਕਿਤਾਬ, 130 ਰੁਪਏ ਇਸ ਦੀ ਕੀਮਤ ਰੱਖੀ ਹੋਈ ਹੈ। ਪੰਜਾਬ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਇਸ ਕਿਤਾਬ ਤੇ ਅੱਜ ਚਰਚਾ ਕਰਨ ਵਾਸਤੇ ਉਚੇਚੇ ਤੌਰ ਤੇ ਸਾਡੇ ਨਾਲ ਜੁੜੇ ਨੇ ਡਾਕਟਰ ਤੇਜਿੰਦਰ ਵਿਰਲੀ ਜੀ, ਉੱਘੇ ਚਿੰਤਕ ਡਾਕਟਰ ਤੇਜਿੰਦਰ ਵਿਰਲੀ ਜੀ। ਜੀ ਆਇਆਂ ਜੀ।
ਧੰਨਵਾਦ ਸਰਬਜੀਤ ਡਾਕਟਰ, ਧੰਨਵਾਦ।
ਸਭ ਨਾਲੋਂ ਪਹਿਲਾ ਜਿਹੜਾ ਸਵਾਲ ਵੀ ਦਰਸ਼ਨ ਦੁਸਾਂਝ ਹੁਣੀ ਕੌਣ ਨੇ, ਉਹਨਾਂ ਬਾਰੇ ਪਹਿਲਾਂ ਜੇ ਸ਼ਖਸੀਅਤ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ, ਫਿਰ ਆਪਾਂ ਕਿਤਾਬ ਬਾਰੇ ਫਿਰ ਸਮਝਾਂਗੇ।
ਡਾਕਟਰ ਸਰਬਜੀਤ, ਮੈਂ ਸਰ ਦਰਸ਼ਨ ਦੁਸਾਂਝ ਹੋਰਾਂ ਦਾ ਨਾਂ ਇਨਕਲਾਬੀ ਸਫਾਂ 'ਚ ਬਹੁਤ ਬਚਪਨ ਤੋਂ ਸੁਣਦਾ ਆਇਆ ਔਰ ਬਹੁਤ ਸਤਿਕਾਰਤ ਇਹ ਸਾਥੀ ਜਿਹੜਾ ਹੁਣ ਸਾਡੇ ਤੋਂ ਵਿਛੜ ਚੁੱਕਾ ਹੈ।
ਜੀ।
ਮੈਂ ਕਿਉਂਕਿ ਇਸ ਕਿਤਾਬ ਦਾ ਐਨਾਲਿਸਿਸ ਤੁਹਾਡੇ ਨਾਲ ਕਰਨਾ ਸੀ, ਇਸ ਕਰਕੇ ਇਸ ਕਿਤਾਬ ਨੂੰ ਪੜ੍ਹਿਆ, ਤੇ ਕਿਉਂਕਿ ਤੁਸੀਂ ਹਰ ਵਾਰੀ ਇੱਕ ਤੁਹਾਡਾ ਪੈਟਰਨ ਹੈ, ਆਪਾਂ ਲੇਖਕ ਬਾਰੇ ਗੱਲਬਾਤ ਕਰਦੇ ਹਾਂ, ਤੇ ਮੈਂ ਇਸ ਲੇਖਕ ਬਾਰੇ ਜਾਣਨ ਦੀ ਇੱਛਾ ਜਿਹੜੀ ਹੈ ਉਹ ਜ਼ਾਹਰ ਕੀਤੀ। ਜਿਹੜੀ ਪਹਿਲੀ ਗੱਲ ਤਾਂ ਮੈਂ ਸਮਝਦਾ ਹਾਂ ਕਿ ਜਦੋਂ ਲੇਖਕ ਦਰਸ਼ਨ ਦੁਸਾਂਝ ਵਰਗਾ ਵੱਡਾ ਬੰਦਾ ਹੋਵੇ ਤਾਂ ਉਹਦਾ ਜ਼ਿਕਰ ਜਿਹੜਾ ਆ ਉਹਦੀ ਸ਼ਖਸੀਅਤ ਬਾਰੇ, ਉਹਦੇ ਵਿਅਕਤੀਤਵ ਬਾਰੇ ਉਹ ਕਿਤਾਬ 'ਚ ਹੀ ਹੋਣਾ ਚਾਹੀਦਾ, ਜਿਹੜਾ ਹੈ ਨਹੀਂਗਾ। ਸੋ ਮੈਨੂੰ ਉਹਦੇ ਲਈ ਉਚੇਚੇ ਤੌਰ ਤੇ ਯਤਨ ਕਰਨੇ ਪਏ ਨੇ। ਮੈਂ ਦਰਸ਼ਨ ਦੁਸਾਂਝ ਬਾਰੇ ਜੇ ਵਿਸਥਾਰ ਨਾਲ ਦੱਸਣਾ ਹੋਵੇ ਤਾਂ ਕਹਿ ਸਕਦਾ ਇਹ ਉਹ ਬੱਚਾ ਸੀ ਜਿਹੜਾ ਕਲਕੱਤੇ ਦੀਆਂ ਗਲੀਆਂ 'ਚ ਅਨਾਥ ਫਿਰਦਾ ਸੀ ਤੇ ਇਹਨੂੰ ਪੰਜਾਬੀ ਦਾ ਇੱਕ ਟਰੱਕ ਡਰਾਈਵਰ ਜਿਹੜਾ ਉੱਥੇ ਕਲਕੱਤੇ ਅਕਸਰ ਜਾਂਦਾ ਆਉਂਦਾ ਸੀ, ਉਹ ਇਹਨੂੰ ਲੈ ਆਇਆ ਤੇ ਉਹਨੇ ਟਰੱਕ ਡਰਾਈਵਰ ਨੇ ਪੰਜਾਬ ਦੇ ਦੁਸਾਂਝ ਕਲਾਂ ਵਿੱਚ ਇਹਨੂੰ ਰੱਖ ਕੇ ਪਾਲਿਆ। ਉਸ ਟਰੱਕ ਡਰਾਈਵਰ ਨੇ ਇਹਦੀ ਪਰਵਰਿਸ਼ ਆਪਣੇ ਪੁੱਤਰਾਂ ਤੋਂ ਵੱਧ ਕੇ ਕੀਤੀ ਤੇ ਉਸਨੇ ਇਹਨੂੰ ਸਾਰਾ ਦੱਸਿਆ ਕਿ ਮੈਂ ਤੈਨੂੰ ਉੱਥੋਂ ਲੈ ਕੇ ਆਇਆ, ਤੇਰੇ ਮਾਂ-ਬਾਪ ਤੈਨੂੰ ਛੱਡ ਚੁੱਕੇ ਆ। ਇਹਨੂੰ 10ਵੀਂ ਤੱਕ ਪੜ੍ਹਾਇਆ। ਇਹ ਜਦੋਂ ਜਵਾਨ ਹੋਇਆ ਤੇ ਆਪਣੇ ਮਾਪਿਆਂ ਨੂੰ ਲੱਭਣ ਕਲਕੱਤੇ ਵੀ ਗਿਆ, ਪਰ ਖਾਲੀ ਹੱਥ ਪਰਤ ਆਇਆ। ਇਹਦੀ ਜ਼ਿੰਦਗੀ ਦਾ ਇੱਕ ਅਹਿਮ ਜਿਹੜਾ ਪੜਾਅ ਹੈ ਉਹ ਮਾਂ-ਬਾਪ ਤੋਂ ਵਿਰਵੇ ਹੋਣ ਦਾ ਹੈ। ਜਿਸ ਭੱਦਰ ਪੁਰਸ਼ ਨੇ ਇਹਨੂੰ ਪਾਲਿਆ, ਉਹਨੇ ਜੋ ਤਿਲ ਫੁੱਲ ਸੀ ਉਹ ਇਹਦੇ ਨਾਂ ਕਰ ਦਿੱਤਾ ਤੇ ਇਸ ਵਿਅਕਤੀ ਨੇ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਮਾਰਕਸਵਾਦ ਦੇ ਲੇਖੇ ਲਾਤੀ।
ਭਾਰਤ ਵਿੱਚ ਮਾਰਕਸਵਾਦੀ ਕਮਿਊਨਿਸਟ ਧਿਰਾਂ ਦਾ ਆਗਾਜ਼ ਭਾਰਤੀ ਕਮਿਊਨਿਸਟ ਪਾਰਟੀ ਤੋਂ ਹੁੰਦਾ ਹੈ। ਇਹ ਵੀ ਭਾਰਤੀ ਕਮਿਊਨਿਸਟ ਪਾਰਟੀ ਦਾ ਮੈਂਬਰ ਹੈ ਤੇ ਬਾਅਦ ਵਿੱਚ 1964 ਵਿੱਚ ਜਦੋਂ ਚੀਨ ਤੇ ਭਾਰਤ ਦੀ ਜੰਗ ਦੌਰਾਨ ਪਾਰਟੀ ਅੰਦਰ ਮਤਭੇਦ ਵੱਧਦੇ ਗਏ ਤੇ ਕਮਿਊਨਿਸਟ ਪਾਰਟੀ ਦੁਫਾੜ ਦਾ ਸ਼ਿਕਾਰ ਹੋਈ ਤੇ ਉਸ ਦੁਫਾੜ ਵਿੱਚੋਂ ਮਾਰਕਸਵਾਦੀ ਕਮਿਊਨਿਸਟ ਪਾਰਟੀ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ ਜਨਮ ਹੁੰਦਾ ਹੈ। ਦਰਸ਼ਨ ਦੁਸਾਂਝ ਹੋਰੀ ਉਸ ਪਾਰਟੀ ਚਲੇ ਜਾਂਦੇ ਨੇ। 1968 ਵਿੱਚ ਪੱਛਮੀ ਬੰਗਾਲ ਦੇ ਨਕਸਲਬਾੜ ਇਲਾਕੇ ਚੋਂ ਚਾਰੂ ਮਜ਼ੂਮਦਾਰ ਦੀ ਅਗਵਾਈ ਵਿੱਚ ਇੱਕ ਅੰਦੋਲਨ ਜਿਹੜਾ ਆ ਉਹ ਉੱਭਰਦਾ। ਉਸ ਅੰਦੋਲਨ ਨੂੰ ਹਥਿਆਰਬੰਦ ਅੰਦੋਲਨ ਦੇ ਤੌਰ ਤੇ ਵੀ ਯਾਦ ਕੀਤਾ ਜਾਂਦਾ ਹੈ ਤੇ ਬਹੁਤ ਵੱਡੀ ਗਿਣਤੀ 'ਚ ਚਾਰੂ ਮਜ਼ੂਮਦਾਰ ਆਪ ਵੀ CPIM ਦਾ ਮੈਂਬਰ ਸੀ। ਬਹੁਤ ਵੱਡੀ ਗਿਣਤੀ 'ਚ CPIM ਦੇ ਮੈਂਬਰ ਜਿਹੜੇ ਨੇ ਉਹ CPIM ਨੂੰ ਛੱਡ ਕੇ ਚਾਰੂ ਮਜ਼ੂਮਦਾਰ ਦੇ ਮਗਰ ਲੱਗ ਗਏ। ਉਸ ਨੂੰ ਨਕਸਲਬਾੜੀ ਮੂਵਮੈਂਟ ਦੇ ਨਾਲ ਯਾਦ ਕੀਤਾ ਜਾਂਦਾ ਹੈ ਕਿਉਂਕਿ ਉਹ ਇਲਾਕਾ ਨਕਸਲਬਾੜ ਦਾ ਇਲਾਕਾ ਹੈ। ਸੋ ਨਕਸਲਬਾੜੀ ਲਹਿਰ ਦਾ ਪ੍ਰਭਾਵ ਸਮੁੱਚੇ ਦੇਸ਼ ਵਿੱਚ ਪਿਆ ਤੇ ਉਹ ਪੰਜਾਬ ਵਿੱਚ ਵੀ ਪਿਆ। ਇਹ ਦੁਸਾਂਝ ਕਲਾਂ ਜਿਹੜਾ ਫਗਵਾੜੇ ਦੇ ਲਾਗੇ ਇੱਕ ਵੱਡਾ ਪਿੰਡ ਹੈ, ਉਸ ਪਿੰਡ ਵਿੱਚ ਜਿੱਥੇ CPI ਤੇ CPIM ਦਾ ਵੱਡਾ ਜਨ ਆਧਾਰ ਸੀ, ਉਸ ਪਿੰਡ ਦਾ ਇਹ ਨਾਗਰਿਕ ਹੈ। ਉਸ ਪਿੰਡ ਵਿੱਚ ਜਿਹੜੀ ਨੌਜਵਾਨਾਂ ਦੀ ਇੱਕ ਟੀਮ ਅੰਦੋਲਿਤ ਹੋ ਕੇ ਨਕਸਲਬਾੜ ਦੇ ਹੱਕ 'ਚ ਬਗਾਵਤ ਕਰਕੇ ਨਿਕਲਦੀ ਹੈ, ਉਹਦੇ ਵਿੱਚ ਇੱਕ ਦਰਸ਼ਨ ਹੈ ਤੇ ਦੂਸਰਾ ਮੁੰਡਾ ਸਰਬਜੀਤ ਹੈ ਜਿਹੜਾ ਇਹਦੇ ਲਾਗਲੇ ਪਿੰਡ ਦਾ ਹੈ। ਸੋ ਦੋ ਮੁੰਡੇ ਅਗਵਾਈ ਕਰਦੇ ਨੇ। ਸੋ ਇਹ CPI ਤੇ CPM ਨੂੰ ਛੱਡਦਾ ਹੋਇਆ ਨਕਸਲਬਾੜ ਚਲਾ ਜਾਂਦਾ ਹੈ। ਨਕਸਲਬਾੜੀ ਮੂਵਮੈਂਟ ਸਾਰੇ ਦੇਸ਼ ਵਿੱਚ ਸੀ ਤੇ ਜਿਸ ਤਰ੍ਹਾਂ ਦੇਸ਼ ਦੀ ਹਕੂਮਤ ਨੇ ਇਸ ਹਥਿਆਰਬੰਦ ਅੰਦੋਲਨ ਨੂੰ ਨਜਿੱਠਿਆ, ਉਹ ਆਪਣੇ ਆਪ ਵਿੱਚ ਇੱਕ ਵੱਖਰਾ ਅਧਿਐਨ ਦਾ ਵਿਸ਼ਾ ਹੈ। ਉਹਦੇ ਨਾਲ ਸਾਡੇ ਮਤਭੇਦ ਹੋ ਸਕਦੇ ਨੇ ਸਿਧਾਂਤਕ ਤੌਰ ਤੇ ਵੀ ਤੇ ਵਿਚਾਰਧਾਰਕ ਤੌਰ ਤੇ ਵੀ, ਪਰੰਤੂ ਦਰਸ਼ਨ ਜਿਸ ਲਹਿਰ ਨੂੰ ਚੁਣਦਾ ਹੈ ਉਹ ਕੋਈ ਸੌਖਾ ਰਸਤਾ ਨਹੀਂ। ਉਸ ਰਸਤੇ ਤੇ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਅੰਤਮ ਵੇਲੇ ਤੱਕ ਲਾਉਂਦਾ ਹੈ। ਮੈਂ ਡਾਕਟਰ ਸਰਬਜੀਤ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਇਹਦੇ ਤੇ ਇੰਨਾ ਅੰਨ੍ਹਾ ਤਸ਼ੱਦਦ ਹੋਇਆ ਕਿ ਇਹਦੀ ਇੱਕ ਦੋਨੇ ਲੱਤਾਂ ਤੋੜਤੀਆਂ ਗਈਆਂ ਤੇ ਇੱਕ ਲੱਤ ਆਖਰ ਜੇਲ੍ਹ ਵਿੱਚੋਂ ਇਹਨੂੰ ਹਸਪੀਟਲ ਖੜ ਕੇ ਕੱਟਣੀ ਪਈ ਨਹੀਂ ਤੇ ਗੈਂਗਰੀਨ ਹੋ ਕੇ ਇਹਨੇ ਮਰ ਜਾਣਾ ਸੀ।
ਔਰ ਕਮਾਲ ਦੀ ਗੱਲ ਇਸ ਸਾਥੀ ਦੀ ਇਹ ਹੈ ਕਿ ਇੱਕ ਲੱਤ ਦੇ ਨਾਲ ਵੀ ਇਹਨੇ ਸਾਰੇ ਪੰਜਾਬ ਵਿੱਚ ਨਕਸਲਬਾੜੀ ਮੂਵਮੈਂਟ ਦੇ ਲਈ ਕੰਮ ਕੀਤਾ। ਜਦੋਂ ਨਕਸਲਬਾੜੀ ਮੂਵਮੈਂਟ ਅੱਗੋਂ ਵੱਖ-ਵੱਖ ਵਰਗਾਂ, ਧੜਿਆਂ, ਗਰੁੱਪਾਂ 'ਚ ਵੰਡੀ ਗਈ ਤੇ ਉਸ ਵੇਲੇ ਤੱਕ ਵੀ ਇਹ ਕਿਸੇ ਨਾ ਕਿਸੇ ਸਰਗਰਮੀ 'ਚ ਤੇ ਇਸ ਗੱਲ ਤੇ ਕੰਮ ਕਰਦਾ ਰਿਹਾ ਕਿ ਸਾਨੂੰ ਏਕਤਾ ਕਰਨੀ ਚਾਹੀਦੀ ਹੈ। ਜੇ ਮੈਂ ਨਕਸਲਬਾੜੀ ਮੂਵਮੈਂਟ ਦੀ ਇੱਕ ਗੱਲ ਦੇ ਤੌਰ ਤੇ ਇੱਕ ਦੱਸਾਂ ਕਿ ਨਕਸਲਬਾੜੀਆਂ ਦਾ ਇੱਕ ਗਰੁੱਪ ਇਸ ਗੱਲ ਤੇ ਬਜ਼ਿੱਦ ਹੈ ਅੱਜ ਵੀ ਕਿ ਸਾਨੂੰ ਚੋਣਾਂ ਦਾ ਰਸਤਾ ਨਹੀਂ ਅਖਤਿਆਰ ਕਰਨਾ ਚਾਹੀਦਾ। ਸੋ ਦਰਸ਼ਨ ਦੁਸਾਂਝ ਉਸ ਆਈਡੀਓਲੋਜੀ ਦੇ ਨਾਲ ਖੜਦਾ ਸੀ ਜਿਹੜੀ ਕਹਿੰਦੀ ਸੀ ਕਿ ਸਾਨੂੰ ਚੋਣਾਂ ਦਾ ਰਸਤਾ ਨਹੀਂ ਅਖਤਿਆਰ ਕਰਨਾ ਚਾਹੀਦਾ। ਸੋ ਇਹ ਤਾਂ ਸੀ ਉਸ ਸਾਥੀ ਦੀ ਸੰਘਰਸ਼ਮਈ ਜੀਵਨੀ, ਜਿਹਦੇ 'ਚ ਉਹਨੇ ਇਕਲਾਪਾ ਝੱਲਿਆ, ਜਿਹਦੇ 'ਚ ਉਹ ਸਾਰੀ ਜ਼ਿੰਦਗੀ ਇਕੱਲਾ ਹੀ ਰਿਹਾ ਤੇ ਉਹ ਜ਼ਿੰਦਗੀ ਉਹਨੇ ਲੋਕਾਂ ਦੇ ਲੇਖੇ ਲਾਈ ਹੈ।
ਆਪਾਂ ਤੇ ਮਤਲਬ ਸ਼ਖਸੀਅਤ ਤੋਂ ਬਾਅਦ ਆਪਾਂ ਕਿਤਾਬ ਦੀ ਗੱਲ ਕਰਾਂਗੇ ਵੀ ਕਿਤਾਬ 'ਚ ਕੀ ਕੁਛ ਆ। ਇਹ ਠੀਕ ਆ ਵੀ ਰਾਜਨੀਤਿਕ ਤੌਰ ਦੇ ਉੱਤੇ ਸਾਡੇ ਨਕਸਲੀਆਂ ਦੇ ਨਾਲ ਮਤਲਬ ਸਹਿਮਤੀ ਅਸਹਿਮਤੀ ਹੋ ਸਕਦੀ ਆ, ਉਹ ਕੋਈ ਮਤਲਬ ਸਮੱਸਿਆ ਨਹੀਂ, ਪਰ ਕਿਤਾਬ ਦੇ ਵਿੱਚ ਕੀ ਕੁਛ ਆ ਉਹਦੇ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨਾਲ ਪਾਇਓ ਜੀ ਸਾਂਝ।
ਦੇਖੋ ਜੀ, ਕਿਤਾਬ ਬੇਸਿਕਲੀ ਇਹ ਦੋ ਕਿਤਾਬਾਂ ਦਾ ਸੰਗਮ ਹੈ। ਦੋ ਕਿਤਾਬਾਂ ਨੂੰ ਪਬਲਿਸ਼ਰ ਕੇਸਰ ਨੇ ਆਪਣੀ ਸੰਪਾਦਨਾ ਹੇਠ ਜੋੜਿਆ। ਦੋ ਕਿਤਾਬਾਂ ਵਿੱਚ ਇੱਕ ਉਹਦੀ ਕਵਿਤਾ ਦੀ ਕਿਤਾਬ ਹੈ ਤੇ ਦੂਸਰੀ ਅਮਿੱਟ ਪੈੜਾਂ ਉਹਦੀ ਵਾਰਤਕ ਦੀ ਕਿਤਾਬ ਹੈ। ਇਹ ਬੇਸਿਕਲੀ ਇਹਨਾਂ ਦੀਆਂ ਦੋਨੇ ਕਿਤਾਬਾਂ ਬਹੁਤ ਰੇਅਰ ਹੋ ਗਈਆਂ ਸੀਗੀਆਂ, ਜਿਹੜੀਆਂ ਅਵੇਲੇਬਲ ਨਹੀਂ ਸੀਗੀਆਂ, ਤਾਂ ਉਹਨਾਂ ਨੇ ਇਹ ਯਤਨ ਕੀਤਾ ਕਿ ਇਹਨਾਂ ਦੋਨਾਂ ਕਿਤਾਬਾਂ ਨੂੰ ਹਾਲ ਦੀ ਘੜੀ ਸਾਂਭ ਲਿਆ ਜਾਵੇ। ਸੋ ਇਹਨਾਂ ਵਿੱਚ ਇੱਕ ਤਾਂ ਉਹਨਾਂ ਦੀ ਕਵਿਤਾ ਹੈ, ਇੱਕ ਉਹਨਾਂ ਦੀ ਵਾਰਤਕ ਹੈ। ਕਵਿਤਾ ਬਾਰੇ ਮੈਂ ਇੱਕ ਨਮੂਨੇ ਦੇ ਤੌਰ ਤੇ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਮੈਂ ਹੁਣੇ ਉਹਨਾਂ ਦੀ ਜੀਵਨੀ ਬਾਰੇ ਕੁਝ ਗੱਲਾਂ ਕਰਕੇ ਹਟਿਆ। ਉਹ ਕਹਿੰਦੇ ਨੇ, ਮੈਂ ਸਿਫਰ ਤੋਂ ਤੁਰਿਆ, ਸਿਫਰ ਚ ਆਣ ਮੁੜਿਆ, ਸਾਥੀਓ ਮੇਰਾ ਨਾਂ ਉਸ ਕਿਤਾਬ ਵਿੱਚ ਲਿਖ ਦੇਵੋ ਜੋ ਹਿਸਾਬ ਰੱਖਦੀ ਹੈ ਉਹਨਾਂ ਬੰਦਿਆਂ ਦਾ ਜਿਨ੍ਹਾਂ ਦਾ ਕੋਈ ਸਾਨੀ ਨਹੀਂ ਹੁੰਦਾ। ਮਤਲਬ ਇੱਕ ਵਿਅਕਤੀ ਜਿਸ ਜੀਵਨ ਚੋਂ, ਅਨਾਥ ਬੱਚੇ ਦੇ ਜੀਵਨ ਤੋਂ ਜਿੱਥੇ ਲੋਕਾਂ ਦੇ ਲੇਖੇ ਜ਼ਿੰਦਗੀ ਲਾ ਦੇਣ ਦੀ ਗੱਲ ਹੈ, ਉਹਦਾ ਅਹਿਸਾਸ ਜਿਹੜਾ ਆ ਮੈਨੂੰ ਲੱਗਦਾ ਕਿ ਇਸ ਕਵਿਤਾ ਚੋਂ ਸਾਨੂੰ ਦਿਖਾਈ ਦਿੰਦਾ ਹੈ।
ਇੱਕ ਉਹਨਾਂ ਦੀ ਹੋਰ ਕਵਿਤਾ ਜਿਹੜੀ ਮੈਨੂੰ ਬਹੁਤ ਖੂਬਸੂਰਤ ਲੱਗੀ ਹੈ, ਉਹ ਹੈ ਮੈਨੂੰ ਖੰਜਰ ਨਾਲ ਮਾਰੋ। ਇਹਦੇ ਤੇ ਬਹੁਤ ਤਸ਼ੱਦਦ ਹੋਇਆ ਸੀ। ਕਹਿੰਦਾ ਮੈਨੂੰ ਖੰਜਰ ਨਾਲ ਮਾਰੋ ਜਾਂ ਸੂਲੀ ਤੇ ਟੰਗ ਦੇਵੋ, ਮੈਂ ਮਰ ਕੇ ਵੀ ਚੁਗਿਰਦੇ ਵਿੱਚ ਬਿਖਰ ਜਾਵਾਂਗਾ ਤੇ ਤੁਹਾਨੂੰ ਹਰ ਸਿਰ ਵਿੱਚੋਂ ਮੇਰਾ ਅਕਸ ਦਿਸੇਗਾ। ਦਰਸ਼ਨ ਨੂੰ ਇਹ ਲੱਗਦਾ ਹੈ ਕਿ ਮੈਂ ਜਿਹੜਾ ਚੇਤਨਾ ਦਾ ਬੀਜ ਬੀਜ ਕੇ ਚੱਲਿਆ ਨਾ, ਇਹ ਚੇਤਨਾ ਦਾ ਬੀਜ ਇੱਕ ਦਿਨ ਹਰ ਮਨੁੱਖ ਦੇ ਦਿਮਾਗ ਅੰਦਰ ਇੱਕ ਵੱਡੇ ਦਰਖਤ ਵਾਂਗੂ ਉੱਗ ਪਏਗਾ ਤੇ ਫਿਰ ਸਟੇਟ ਨੂੰ, ਹਕੂਮਤ ਨੂੰ ਹਰ ਸਿਰ ਜਿਹੜਾ ਆ ਉਹ ਉਹਦੇ ਵਰਗਾ ਲੱਗੇਗਾ। ਇੱਕ ਗਜ਼ਲ ਦੇ ਨਮੂਨੇ ਦੇ ਤੌਰ ਤੇ ਮੈਂ ਦੱਸਣਾ ਚਾਹੁੰਦਾ ਕਿ ਕਿਸ ਤਰ੍ਹਾਂ ਦੀ ਇਹਦੀ ਜਿਹੜੀ ਹੈ ਸ਼ਾਇਰੀ ਹੈ। ਗੁਰਬਤ 'ਚ ਜਾਂਦੀ ਝੁਲਸਦੀ ਮੇਰੀ ਜਵਾਨੀ ਆਪਣੀ, ਗੁਰਬਤ 'ਚ ਜਾਂਦੀ ਝੁਲਸਦੀ ਮੇਰੀ ਜਵਾਨੀ ਆਪਣੀ, ਮੈਂ ਅੱਖਾਂ ਸਾਹਮਣੇ ਵੇਖਦਾ ਹੁੰਦੀ ਵਰਾਨੀ ਆਪਣੀ। ਭੁੱਖਾਂ ਸਹਿ ਸਹਿ ਮੇਰਿਆਂ ਹੱਡਾਂ ਦਾ ਬਾਲਣ ਹੋ ਗਿਆ, ਭੁੱਖਾਂ ਸਹਿ ਸਹਿ ਮੇਰਿਆਂ ਹੱਡਾਂ ਦਾ ਬਾਲਣ ਹੋ ਗਿਆ, ਰੁਕਦੀ ਨਹੀਂ ਫਿਰ ਜਾਪਦੀ ਮੇਰੀ ਰਵਾਨੀ ਆਪਣੀ। ਜ਼ਿੰਦਗੀ ਦਾ ਕਿੱਡਾ ਕਠੋਰ ਸੱਚ ਹੈ ਕਿ ਭੁੱਖਾਂ ਸਹਿ ਸਹਿ ਕੇ ਕਿਹੜੀਆਂ ਹਾਲਤਾਂ 'ਚੋਂ ਹੱਡੀਆਂ ਦਾ ਬਾਲਣ ਬਣ ਗਿਆ ਹੈ ਤੇ ਫਿਰ ਵੀ ਮੈਂ ਤੁਰਨੋਂ ਨਹੀਂ ਹਟ ਰਿਹਾ, ਫਿਰ ਵੀ ਮੈਂ ਉਸ ਵਿਚਾਰਧਾਰਾ ਤੋਂ ਇੱਕ ਕਦਮ ਪਿੱਛੇ ਨਹੀਂ ਹਟ ਰਿਹਾ। ਇਹ ਕਿੱਡੀ ਵੱਡੀ ਗੱਲ ਹੈ ਜਿਹੜੀ ਇਹ ਦਰਸ਼ਨ ਦੁਸਾਂਝ ਦੀ ਜਿਹੜੀ ਕਵਿਤਾ ਆ ਉਹਦੇ 'ਚ ਪਈ ਹੈ। ਸੋ ਇਹ ਕਵਿਤਾ ਜਿਹੜੀ ਹੈ, ਇਸ ਕਵਿਤਾ ਦੀ ਕਿਤਾਬ ਦੀ ਭੂਮਿਕਾ ਦੇ ਵਿੱਚ ਉਹਨਾਂ ਨੇ ਇੱਕ ਗੱਲ ਹੋਰ ਵੀ ਕੀਤੀ। ਉਹ ਗੱਲ ਇਹ ਹੈ, ਉਹ ਕਹਿੰਦੇ ਨੇ ਕਿ ਮੈਂ ਕਿੰਨੀਆਂ ਲੇਖਕ ਸਭਾਵਾਂ ਨੂੰ ਤੇ ਕੇਂਦਰੀ ਲੇਖਕ ਸਭਾ ਨੂੰ ਲਿਖ ਚੁੱਕਾ, ਦੱਸ ਚੁੱਕਾ ਕਿ ਮੈਂ ਵੀ ਕਵਿਤਾ ਲਿਖਦਾ, ਪਰ ਮੇਰੀ ਕਵਿਤਾ ਛਪਾਉਣ ਲਈ ਕਿਸੇ ਨੇ ਕੋਈ ਉਪਰਾਲਾ ਨਹੀਂ ਕੀਤਾ। ਸੋ ਇਹ ਜਿਹੜੀ ਕਵਿਤਾ ਦੀ ਕਿਤਾਬ ਅਲੂਣੀ ਮਿੱਟੀ, ਇਹ ਆਪ ਹੀ ਜਿਹੜੀ ਆ ਉਹ ਛਪਵਾ ਕੇ ਦੇ ਕੇ ਗਏ ਸੀ। ਉਸ ਤੋਂ ਬਾਅਦ ਦੂਜੀ ਕਿਤਾਬ ਹੈ ਅਮਿੱਟ ਪੈੜਾਂ। ਅਮਿੱਟ ਪੈੜਾਂ ਉਹਨਾਂ ਦੀ ਵਾਰਤਕ ਦੀ ਕਿਤਾਬ ਹੈ। ਮੈਂ ਕਵਿਤਾ ਤੇ ਵਾਰਤਕ ਦੋਨਾਂ ਦਾ ਜਦੋਂ ਕੰਪੈਰੀਟਿਵ ਐਨਾਲਿਸਿਸ ਕਰਦਾ ਨਾ, ਤਾਂ ਮੈਨੂੰ ਇੱਕੋ ਰੂਹ, ਇੱਕੋ ਅੰਦਾਜ਼, ਸਾਰਾ ਕੁਝ ਉਹੋ ਜਿਹਾ ਦਿਖਾਈ ਦਿੰਦਾ ਹੈ। ਜਿਹੜੀ ਗੱਲ ਸ਼ਾਇਦ ਉਹ ਕਵਿਤਾ 'ਚ ਨਹੀਂ ਸੀ ਕਹਿ ਸਕਦੇ, ਉਹਦੇ ਲਈ ਉਹਨਾਂ ਨੂੰ ਵਾਰਤਕ ਲਿਖਣੀ ਪਈ। ਵਾਰਤਕ ਵਿੱਚ ਉਹਨਾਂ ਨੇ ਆਪਣੇ ਉਹਨਾਂ ਸਾਥੀਆਂ ਦਾ ਜ਼ਿਕਰ ਕੀਤਾ ਹੈ ਜਿਹੜੇ ਉਹਨਾਂ ਦੇ ਨਾਲ ਜ਼ਿੰਦਗੀ ਭਰ ਸੰਘਰਸ਼ ਕਰਦੇ ਰਹੇ। ਉਹ ਕਿਸੇ ਵੀ ਕਾਰਨ ਜਦੋਂ ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖ ਗਏ ਤੇ ਉਹਨਾਂ ਬਾਰੇ ਰੇਖਾ ਚਿੱਤਰ ਲਿਖਣ ਦਾ ਇੱਕ ਕਾਰਜ ਜਿਹੜਾ ਆ ਉਹ ਇਹਨਾਂ ਨੇ ਕੀਤਾ। ਇਹਨਾਂ ਵਿੱਚ ਜਿਹੜਾ ਪਹਿਲਾ ਰੇਖਾ ਚਿੱਤਰ ਹੈ ਉਹ ਹੈ ਬਾਬਾ ਬੂਝਾ ਸਿੰਘ ਹੋਰਾਂ ਦਾ। ਬਾਬਾ ਬੂਝਾ ਸਿੰਘ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਉਹਨਾਂ ਦਾ ਸੰਘਰਸ਼ ਵੀ ਖੱਬੀਆਂ ਧਿਰਾਂ ਦੇ CPI, CPM ਤੋਂ ਨਕਸਲਬਾੜੀ ਤੇ ਨਕਸਲਬਾੜੀ ਤੋਂ ਸ਼ਹਾਦਤ ਦੇ ਉਸ ਦੌਰ ਤੱਕ ਜਾਂਦਾ ਹੈ ਜਿੱਥੇ ਪੰਜਾਬੀਆਂ ਨੂੰ ਇੱਕ ਮਾਣ ਹੈ ਕਿ ਉਹਨਾਂ ਦਾ 83 ਸਾਲਾਂ ਦਾ ਬਾਪੂ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਵਿੱਚ ਝੂਠੇ ਪੁਲਿਸ ਮੁਕਾਬਲੇ ਵਿੱਚ ਕੋਹ ਕੋਹ ਕੇ ਮਾਰ ਦਿੱਤਾ ਗਿਆ। ਬਾਬਾ ਬੂਝਾ ਸਿੰਘ ਦਾ ਨਾਂ ਖੱਬੀਆਂ ਧਿਰਾਂ ਲਈ ਇੱਕ ਵੱਡਾ ਨਾਂ ਆ। ਸੋ ਬਾਬਾ ਬੂਝਾ ਸਿੰਘ ਦੇ ਬਾਰੇ 'ਚ ਜਦੋਂ ਮੈਂ ਇਹ ਰੇਖਾ ਚਿੱਤਰ ਪੜ੍ਹਦਾ ਤਾਂ ਮੈਨੂੰ ਬਾਬਾ ਬੂਝਾ ਸਿੰਘ ਦੇ ਜੀਵਨ ਦੀਆਂ ਉਹ ਗੱਲਾਂ ਪਤਾ ਲੱਗਦੀਆਂ ਜਿਹੜੀਆਂ ਇੱਕ ਅੰਡਰਗਰਾਉਂਡ ਸਾਥੀ ਦੀਆਂ ਦੂਸਰੇ ਅੰਡਰਗਰਾਉਂਡ ਸਾਥੀ ਨੂੰ ਪਤਾ ਹੁੰਦੀਆਂ। ਸੋ ਬਾਬਾ ਬੂਝਾ ਸਿੰਘ ਬਾਰੇ ਬਹੁਤ ਕੁਝ ਲਿਖਿਆ ਕਿਹਾ ਸੁਣਿਆ ਜਾ ਰਿਹਾ ਹੈ, ਐਸੀ ਨਹੀਂ ਗੱਲ, ਪਰ ਬਾਬਾ ਬੂਝਾ ਸਿੰਘ ਬਾਰੇ ਜੋ ਇੱਕ ਅੰਡਰਗਰਾਉਂਡ ਸਾਥੀ ਜਿਹੜਾ ਉਹਦੇ ਨਾਲ ਰਿਹਾ ਉਹ ਦੱਸਦਾ, ਉਹ ਗੱਲਾਂ ਅਸਲੋਂ ਵੱਖਰੀਆਂ ਨੇ। ਇਸ ਕਰਕੇ ਮੈਂ ਇਹਨੂੰ ਇੱਕ ਖਾਸ ਮਤਲਬ ਸਾਂਭਣ ਵਾਲੀ ਲਿਖਤ ਦੇ ਤੌਰ ਤੇ ਵੀ ਦੇਖਦਾ। ਇਦਾਂ ਹੀ ਬਾਬਾ ਰਾਮ ਸਿੰਘ ਤਲਵੰਡੀ, ਇਹ ਵੀ 82-83 ਸਾਲ ਦੀ ਉਮਰ ਹੈ ਤੇ ਇਹ ਕੁਦਰਤੀ ਮੌਤ ਮਰਦੇ ਨੇ। ਬਾਬਾ ਹਰੀ ਸਿੰਘ ਮਰਗਿੰਦ, ਬਾਬਾ ਮਹਿੰਗਾ ਸਿੰਘ ਲੱਲੀਆਂ, ਇਹ ਜਿਹੜੇ ਬਜ਼ੁਰਗ ਕਮਿਊਨਿਸਟ ਸੀ ਪਰ ਨਕਸਲਬਾੜੀ ਚ ਆ ਗਏ ਤਾਂ ਕਿਸੇ ਨਾ ਕਿਸੇ ਤਰ੍ਹਾਂ ਲਹਿਰ ਲਈ ਕੰਮ ਕਰਦੇ ਰਹੇ। ਭਾਵੇਂ ਸਾਰੇ ਜਿਹੜੇ ਨੇ ਇਹਨਾਂ ਦੇ ਤਸ਼ੱਦਦ ਵੀ ਝੱਲੇ ਔਰ ਸਾਰੇ ਤਰ੍ਹਾਂ ਦਾ ਜ਼ਿੰਦਗੀ ਦਾ ਸਫ਼ਰ ਜਿਹੜਾ ਆ ਉਹ ਇਹਨਾਂ ਨੇ ਜਿਵੇਂ ਕਿਵੇਂ ਕੁਦਰਤੀ ਮੌਤੀ ਮਰੇ, ਇਹ ਸਾਰਿਆਂ ਬਾਰੇ ਇਹਨੇ ਲਿਖਿਆ, ਕਿਉਂਕਿ ਇਹਨਾਂ ਦੇ ਕੋਲ ਰਹਿ ਕੇ ਇਹਨੇ ਆਪਣੀ ਜ਼ਿੰਦਗੀ ਦੀ ਜਿਹੜੀ ਵਿਚਾਰਧਾਰਕ ਲੜਾਈ ਹੈ ਉਹ ਉਹਨਾਂ ਨਾਲ ਸਾਂਝਾ ਲੜੀ ਸੀ। ਬਾਬਾ ਮਹਿੰਗਾ ਸਿੰਘ ਲੱਲੀਆਂ ਦਾ ਜਿਹੜਾ ਸਫ਼ਰ ਹੈ ਉਹ ਪੜ੍ਹ ਕੇ ਤੁਹਾਨੂੰ ਲੱਗਦਾ ਹੈ ਕਿ ਕਿੰਨੀ ਕਠਿਨ ਜ਼ਿੰਦਗੀ ਹੁੰਦੀ ਹੈ ਇੱਕ ਅੰਡਰਗਰਾਉਂਡ ਸਾਥੀ ਦੀ ਜਿਹੜਾ ਦਿਨ ਰਾਤ ਲੋਕਾਂ ਦੇ ਲੇਖੇ ਜ਼ਿੰਦਗੀ ਲਾਉਂਦਾ ਹੈ। ਇਸੇ ਤਰ੍ਹਾਂ ਪ੍ਰੋਫੈਸਰ ਨੇਗੀ, ਜਿਹੜਾ ਬੇਸਿਕਲੀ ਹਿਮਾਚਲ ਪ੍ਰਦੇਸ਼ ਤੋਂ ਹੈ ਔਰ ਉਹ ਪੰਜਾਬ ਦੀ ਨਕਸਲਬਾੜੀ ਮੂਵਮੈਂਟ ਦੇ ਵਿੱਚ ਜੀ ਜਾਨ ਨਾਲ ਕੰਮ ਕਰਦਾ ਹੈ, ਉਹ ਅੰਡਰਗਰਾਉਂਡ ਵੀ ਹੁੰਦਾ ਹੈ, ਅੰਡਰਗਰਾਉਂਡ ਸਾਥੀਆਂ ਨੂੰ ਸਾਂਭਦਾ ਵੀ ਹੈ ਤੇ ਇੱਕ ਦਿਨ ਅਚਾਨਕ ਬਿਜਲੀ ਦਾ ਕਰੰਟ ਪੈਣ ਨਾਲ ਉਹਦੀ ਮੌਤ ਹੁੰਦੀ ਹੈ ਤੇ ਉਹ ਉਡੀਕ ਰਿਹਾ ਹੁੰਦਾ ਹੈ ਦਰਸ਼ਨ ਦੁਸਾਂਝ ਨੂੰ।
ਉਹ ਆਪਣੀ ਪਤਨੀ ਨੂੰ ਆਖਦਾ ਹੈ ਕਿ ਸਬਜ਼ੀ ਕੱਟ ਲਈਏ, ਕਾਮਰੇਡ ਨੇ ਆਉਣਾ ਹੈ ਤੇ ਆਪਾਂ ਸਾਰੇ ਕਾਰ ਵਿਹਾਰ ਕਰ ਲਈਏ ਉਹਦੇ ਆਉਣ ਤੱਕ। ਸੋ ਸਬਜ਼ੀ ਕੱਟੀ ਪਈ ਹੈ, ਉਹਨੂੰ ਕਰੰਟ ਲੱਗ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ ਤੇ ਓਨੇ ਚਿਰ ਨੂੰ ਦਰਸ਼ਨ ਦੁਸਾਂਝ ਜਾਂਦਾ। ਇਹਨਾਂ ਸਾਰੀਆਂ ਗੱਲਾਂ ਵਿੱਚ ਇੱਕ ਕਹਾਣੀ ਦਾ ਰਸ ਹੈ। ਇਹ ਕਹਾਣੀ ਦਾ ਰਸ ਇੰਨਾ ਪਰਪੱਕ ਅੰਦਾਜ਼ ਵਿੱਚ ਮਤਲਬ ਬਿਆਨ ਹੋਇਆ ਹੈ, ਇੱਦਾਂ ਲੱਗਦਾ ਹੀ ਨਹੀਂ ਕਿ ਇੱਕ ਕੁੱਲ ਵਕਤੀ ਜਿਹੜਾ ਦਿਨ ਰਾਤ ਲਹਿਰ ਲਈ ਕੰਮ ਕਰਦਾ ਹੈ, ਉਸ ਬੰਦੇ ਨੇ ਇੰਨੇ ਅੰਦਾਜ਼ ਨਾਲ ਇਹਨਾਂ ਨੂੰ ਲਿਖਿਆ ਹੋਏਗਾ। ਇਸ ਵਿੱਚ ਹੀ ਇੱਕ ਕੇਵਲ ਕੌਰ ਨਾਂ ਦੀ ਔਰਤ ਦਾ ਜ਼ਿਕਰ ਆਉਂਦਾ ਹੈ। ਕੇਵਲ ਕੌਰ ਵੀ ਪੰਜਾਬ ਦੀਆਂ ਇਨਕਲਾਬੀ ਧਿਰਾਂ ਵਿੱਚ ਜਾਣੀ ਪਛਾਣੀ ਔਰਤ ਹੈ। ਉਹ ਜਲੰਧਰ ਵਿੱਚ ਰਹਿ ਕੇ ਕੰਮ ਕਰਦੀ ਸੀ। ਉਹਨੇ ਜ਼ਿੰਦਗੀ ਦਾ ਇਕਲਾਪਾ ਕੱਟਿਆ ਹੈ। ਬੇਸ਼ੱਕ ਉਹਨੇ ਦੋ ਵਾਰੀ ਵਿਆਹ ਕਰਾਏ, ਉਹਦਾ ਕੋਈ ਪੁੱਤਰ ਜਾਂ ਧੀ ਨਹੀਂ ਸੀ। ਜਦੋਂ ਉਹਨੇ ਬੱਚਾ ਅਡਾਪਟ ਕੀਤਾ ਤੇ ਉਸ ਬੱਚੇ ਲਈ ਉਹ ਕੋਈ ਦੁੱਧ ਗਰਮ ਕਰਦੀ ਸੀ ਤੇ ਸਟੋਵ ਦਾ ਭਵਾਕਾ ਪਿਆ ਤੇ ਉਸ ਨਾਲ ਜਲ ਕੇ ਉਹਦੀ ਮੌਤ ਹੁੰਦੀ ਹੈ। ਭਾਵੇਂ ਉਹਦੀ ਮੌਤ ਇੱਕ ਹਾਦਸਾ ਹੈ, ਪਰ ਉਸ ਬਹਾਨੇ ਨਾਲ ਇਹ ਉਹਦੀ ਸੰਘਰਸ਼ਮਈ ਜ਼ਿੰਦਗੀ ਨੂੰ ਜਿਸ ਤਰੀਕੇ ਨਾਲ ਬਿਆਨ ਕਰਦਾ ਹੈ, ਉਹ ਤੋਂ ਮੈਨੂੰ ਇਹ ਲੱਗਦਾ ਹੈ ਵੀ ਜੇ ਦਰਸ਼ਨ ਦੁਸਾਂਝ ਕੇਵਲ ਕੌਰ ਦੇ ਜੀਵਨ ਬਾਰੇ ਨਾ ਦੱਸੇ ਤੇ ਅਸੀਂ ਜਿਹੜੇ ਕਲਮਕਾਰ ਆ, ਅਸੀਂ ਜਿਹੜੇ ਆਪਣੇ ਆਪ ਨੂੰ ਖੱਬੀਆਂ ਧਿਰਾਂ ਦੇ ਬਹੁਤ ਹਮਦਰਦ ਦੱਸਦੇ ਆ, ਅਸੀਂ ਤੇ ਫਿਰ ਕੁਝ ਕੀਤਾ ਹੀ ਨਹੀਂ। ਸੋ ਇਹ ਇੱਕ ਸਾਡੇ ਤੇ ਇੱਕ ਅਹਿਸਾਨ ਹੈ ਦਰਸ਼ਨ ਦੁਸਾਂਝ ਹੋਰਾਂ ਦਾ ਕਿ ਨਾਲੇ ਲਹਿਰ ਉਸਾਰਨ ਲਈ ਕੰਮ ਕੀਤਾ, ਤਸ਼ੱਦਦ ਝੱਲਿਆ, ਵਿਕਲਾਂਗ ਹੋਏ ਤੇ ਫਿਰ ਉਹ ਕੰਮ ਵੀ ਕੀਤਾ ਜਿਹੜਾ ਇੱਕ ਬੁੱਧੀਜੀਵੀ ਤਬਕੇ ਨੇ ਕਰਨਾ ਸੀ। ਸੋ ਇਸੇ ਤਰ੍ਹਾਂ ਦਾ ਇੱਕ ਲੇਖ ਸੁੱਚਾ ਸਿੰਘ ਧਾੜਵੀ ਬਾਰੇ ਹੈ, ਕੁਝ ਹੋਰ ਲੇਖ ਵੀ ਨੇ ਜਿਹੜੇ ਮਹੱਤਵਪੂਰਨ ਨੇ। ਸੋ ਮੈਨੂੰ ਇਹ ਲੱਗਦਾ ਹੈ ਵੀ ਇਹ ਕਿਤਾਬ ਜਿਹੜੀ ਹੈ ਇੱਕ ਇਤਿਹਾਸਿਕ ਦਸਤਾਵੇਜ਼ ਹੈ, ਉਹ ਦਸਤਾਵੇਜ਼ ਜਿਸ ਨੇ ਕਿਸੇ ਇਤਿਹਾਸਿਕ ਵਰਤਾਂਤ ਦੀ ਬੁਨਿਆਦ ਬਣਨਾ ਹੈ। ਸੋ ਮੈਂ ਇਹਨੂੰ ਬਹੁਤ ਵਧੀਆ ਕਿਤਾਬਾਂ 'ਚ ਰੱਖਦਾ ਔਰ ਪੰਜਾਬ ਪ੍ਰਕਾਸ਼ਨ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਵੱਲੋਂ ਛਾਪੀ ਇਹ ਕਿਤਾਬ ਜਿਹੜੀ ਹੈ, ਇਹ ਉਹਨਾਂ ਲੋਕਾਂ ਲਈ ਖਾਸ ਕਰਕੇ ਖਿੱਚ ਦਾ ਕੇਂਦਰ ਬਣਨੀ ਚਾਹੀਦੀ ਹੈ ਜਿਹੜੇ ਲੋਕ ਕਮਿਊਨਿਸਟ ਮੂਵਮੈਂਟ ਦਾ, ਕਮਿਊਨਿਸਟ ਸਫ਼ਰ ਦਾ, ਇਹਦੇ ਖੰਡਾ ਦਾ ਤੇ ਇਹਦੇ ਭਵਿੱਖ ਬਾਰੇ ਚਿੰਤਾਜਨਕ ਨੇ। ਉਹਨਾਂ ਨੂੰ ਇਹ ਕਿਤਾਬ ਜ਼ਰੂਰ ਪੜ੍ਹ ਲੈਣੀ ਚਾਹੀਦੀ ਹੈ।
ਜੀ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਤੁਸੀਂ ਦਰਸ਼ਨ ਦੁਸਾਂਝ ਉਹਨਾਂ ਨਾਲ ਵੀ ਸਾਂਝ ਪਵਾਈ ਆ ਤੇ ਨਾਲ ਜਿਹੜਾ ਉਹਨਾਂ ਦਾ ਕਲਕੱਤੇ ਤੋਂ ਲੈ ਕੇ ਦੁਸਾਂਝ ਕਲਾਂ ਤੱਕ ਦਾ ਸਫ਼ਰ, ਜਿਹੜਾ ਦੁਸਾਂਝ ਕਲਾਂ ਨੂੰ ਮਤਲਬ ਰੁਸ਼ਨਾਇਆ ਕਹਿ ਲਓ ਵੀ ਉਹਨਾਂ ਦੇ ਨਾਮ ਦੇ ਨਾਲ ਭਾਵੇਂ ਹੁਣ ਦੁਸਾਂਝ ਲੱਗਦਾ, ਇਹ ਵੀ ਮਾਣ ਦੀ ਗੱਲ ਹੈ ਤੇ ਦੁਸਾਂਝ ਕਲਾਂ ਵਾਲਿਆਂ ਨੂੰ ਵੀ ਬੜਾ ਮਾਣ ਹੈ ਇਸ ਗੱਲ ਲਈ। ਤੇ ਦੂਜਾ ਜਿਹੜਾ ਸੂਖਮ ਵਿਚਾਰ ਜਿਹੜੇ ਜਿਹੜੇ ਮਨ ਦੇ ਵਿੱਚ ਆ, ਜਿਹੜੇ ਉਹਨਾਂ ਨੇ ਇਸ ਕਿਤਾਬ ਦੇ ਵਿੱਚ ਵੀ ਪਰੋਏ ਆ, ਉਹਨਾਂ ਬਾਰੇ ਵੀ ਤੁਸੀਂ ਭਰਪੂਰ ਜਾਣਕਾਰੀ ਦਿੱਤੀ ਆ। ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਡਾਕਟਰ ਸਰਬਜੀਤ, ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।